ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਜ਼ਾਰਾਂ ਕਰੋੜ ਰੁਪਏ ਦੇ ਅੰਕੜਿਆਂ ਦੀ ਕਾਵਾਂ ਰੌਲੀ ਇਸ ਸਮੇਂ ਪੰਜਾਬ ਦੇ ਵਿੱਚ ਇਉਂ ਪਈ ਹੋਈ ਹੈ ਜਿਵੇਂ ਬੱਚੇ ਟੌਫੀਆਂ ਦੇ ਪਿੱਛੇ ਲੜ ਰਹੇ ਹੋਣ। ਸੱਠ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਤੇਰਾਂ ਹਜ਼ਾਰ ਕਰੋੜ, ਬਾਰਾਂ ਹਜ਼ਾਰ ਕਰੋੜ ਦੇ ਦਾਅਵੇ ਇੰਨੀ ਅਣਗਹਿਲੀ ਦੇ ਨਾਲ ਉਛਾਲੇ ਜਾ ਰਹੇ ਹਨ ਕਿ ਪੰਜਾਬ ਦੇ ਲੋਕਾਂ ਦੇ ਲਈ ਇਹ ਬੇਮਾਨੇ ਹੋ ਗਏ। ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ, ਕਿਸੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਸਰਕਾਰ ਤੇ ਵਿਰੋਧੀ ਧਿਰਾਂ ਤਾਂ ਲੋਕਾਂ ਨੇ ਇੱਕ ਦੂਜੇ ਦੇ ਵਿਰੁੱਧ ਜਾਂ ਵੱਖਰੀ ਬੋਲੀ ਬੋਲਦੀਆਂ ਸੁਣੀਆਂ ਹੀ ਹੋਣਗੀਆਂ, ਪਰ ਇੱਥੇ ਤਾਂ ਸਰਕਾਰ ਦੇ ਮੰਤਰੀ ਜਿਹੜੇ ਨੇ ਉਹਨਾਂ ਦੇ ਬਿਆਨ ਵੀ ਆਪਸ ਦੇ ਵਿੱਚ ਮੇਲ ਨਹੀਂ ਖਾ ਰਹੇ। ਇਸ ਸਮੇਂ ਸੂਬੇ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਕਿਵੇਂ ਕੀਤੀ ਜਾਵੇ, ਪੈਸਾ ਕਿੱਥੋਂ ਆਊਗਾ? ਕੀ ਪੰਜਾਬ ਦੇ ਖਜ਼ਾਨੇ ਵਿੱਚ State Disaster Response Fund S D R F, ਸੂਬੇ ਦੀ ਜੇ ਕੋਈ ਆਪਦਾ ਆ ਜਾਵੇ ਉਸ ਦੇ ਨਾਲ ਨਿਪਟਣ ਵਾਸਤੇ ਜਿਹੜੇ ਫੰਡ ਰੱਖੇ ਹੁੰਦੇ ਨੇ, ਉਸ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਪਏ ਹਨ ਕਿ ਨਹੀਂ? ਜੇ ਤੁਸੀਂ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀਆਂ ਦੀ ਸੁਣੋ ਤਾਂ ਜਵਾਬ ਹੈ ਹਾਂ ਵੀ ਤੇ ਨਾ ਵੀ। ਹੁਣ ਇਹ ਕੀ ਮਜ਼ਾਕ ਹੈ? ਸੂਬੇ ਦੇ ਵਿੱਤ ਮੰਤਰੀ ਹਰਪਾਲ ਚੀਮਾ ਕਹਿੰਦੇ ਨੇ ਕਿ ਖਾਤੇ ਦੇ ਵਿੱਚ ਇੱਕ ਨਵਾਂ ਪੈਸਾ ਨਹੀਂ ਹੈ, ਧੇਲਾ ਵੀ ਨਹੀਂ ਹੈ। ਪਰ ਉਹਨਾਂ ਦੇ ਕੈਬਨਿਟ ਦੇ ਸਾਥੀ ਤੇ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਉਹ ਕਹਿੰਦੇ ਨੇ ਕਿ ਪੈਸਾ ਤਾਂ ਖਾਤੇ ਦੇ ਵਿੱਚ ਪਿਆ ਹੈ, ਪਰ ਨਿਯਮ ਇੰਨੇ ਸਖਤ ਬਣਾਏ ਹੋਏ ਹਨ ਕਿ ਉਹ ਵਰਤਿਆ ਨਹੀਂ ਜਾ ਸਕਦਾ। ਇੱਕ ਹੋਰ ਮੰਤਰੀ ਬਰਿੰਦਰ ਗੋਇਲ ਕਹਿੰਦੇ ਨੇ ਕਿ S D R F ਤਾਂ ਫੰਡਾਂ ਦੇ ਨਾਮ ਤੇ ਇੱਕ ਕੋਝਾ ਮਜ਼ਾਕ ਹੈ ਜੋ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ। ਹੁਣ ਸਰਕਾਰ ਦੇ ਮੰਤਰੀਆਂ ਦੇ ਇਹ ਬਿਆਨ ਪ੍ਰਧਾਨ ਮੰਤਰੀ ਦੇ ਸੋਲਾਂ ਸੌ ਕਰੋੜ ਰੁਪਏ ਦੇ ਰਾਹਤ ਫੰਡ ਐਲਾਨ ਕਰਨ ਤੋਂ ਇੱਕ ਦਿਨ ਬਾਅਦ ਆਏ ਹਨ। ਭਾਜਪਾ ਦੇ ਪੰਜਾਬ ਦੇ ਨੇਤਾਵਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਪ੍ਰਧਾਨ ਮੰਤਰੀ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਕੋਲ S D R F ਦੇ ਵਿੱਚ ਪਹਿਲਾਂ ਹੀ ਬਾਰਾਂ ਹਜ਼ਾਰ ਕਰੋੜ ਰੁਪਇਆ ਹੈ, ਉਸ ਨੂੰ ਵਰਤ ਲਓ ਤੇ ਜੋ ਅਗਲੀ ਕਿਸ਼ਤ ਇਸ ਫੰਡ ਦੀ ਜਾਰੀ ਹੋਣੀ ਸੀ ਚਾਰ ਸੌ ਕਰੋੜ ਰੁਪਏ ਦੀ, ਉਹ ਅਕਤੂਬਰ ਦੇ ਵਿੱਚ ਹੋਣੀ ਸੀ, ਉਸ ਨੂੰ ਵੀ ਮੈਂ ਛੇਤੀ ਜਾਰੀ ਕਰ ਦਾਂਗਾ, ਪਹਿਲਾਂ ਹੀ ਜਾਰੀ ਕਰ ਦੂੰਗਾ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਹੀ ਪੰਜਾਬ ਦੇ ਫੰਡ ਜਿਹੜੇ ਨੇ S D R F ਦੇ, ਉਹਦੇ ਵਿੱਚ ਚਾਰ ਸੌ ਕਰੋੜ ਰੁਪਇਆ ਹੋਰ ਜਮ੍ਹਾਂ ਹੋ ਜਾਏਗਾ। ਇਸ ਤੋਂ ਬਾਅਦ ਹੀ ਚੀਮਾ ਨੇ ਪੱਤਰਕਾਰਾਂ ਨੂੰ ਇਹ ਬਿਆਨ ਦਿੱਤਾ ਸੀ ਕਿ ਸਾਡੇ ਲਈ ਖਾਤੇ ਵਿੱਚ ਕੋਈ ਪੈਸਾ ਨਹੀਂ ਹੈ, ਮੈਂ ਇਹ ਕਹਿ ਸਕਦਾ ਹਾਂ ਕਿ ਇੱਕ ਨਵਾਂ ਪੈਸਾ ਨਹੀਂ ਹੈ। ਹੁਣ ਵਿੱਤ ਮੰਤਰੀ ਦਾ ਕਹਿਣਾ ਹੈ ਕਿ ਇਹ ਪੈਸਾ ਕਿਸੇ ਕੰਮ ਦਾ ਨਹੀਂ, ਕਿਉਂਕਿ ਜੋ ਸੂਬੇ ਦੇ ਕਰਜ਼ਾ ਲੈਣ ਦੀ ਹੱਦ ਤੈਅ ਕੀਤੀ ਗਈ ਹੈ, ਜਿਹੜੀ ਲਿਮਟ ਬਣਾਈ ਹੋਈ ਹੈ, ਉਸ ਦੇ ਵਿੱਚ ਇਹ ਐਡਜਸਟ ਹੋ ਜਾਂਦਾ ਹੈ। ਉਹ ਕਹਿੰਦੇ ਨੇ ਕਿ S D R F ਨੂੰ ਰਿਜ਼ਰਵ ਫੰਡ ਜਾਣੀ ਦੀ ਇੱਕ ਰਾਖਵਾਂ ਫੰਡ ਮੰਨਿਆ ਗਿਆ ਹੈ। ਮਿਸਾਲ ਦੇ ਤੌਰ ਤੇ ਜੇ ਅਸੀਂ ਇਸ ਫੰਡ ਦੇ ਵਿੱਚੋਂ ਬਾਰਾਂ ਹਜ਼ਾਰ ਕਰੋੜ ਵਰਤ ਲੈਂਦੇ ਹਾਂ ਤਾਂ ਬਾਜ਼ਾਰ ਦੇ ਵਿੱਚੋਂ ਕਰਜ਼ਾ ਚੱਕਣ ਦੀ ਜਿਹੜੀ ਸਾਡੀ ਸਮਰੱਥਾ ਹੈ ਉਸ ਦੇ ਵਿੱਚ ਆਟੋਮੈਟਿਕਲੀ ਗਿਰਾਵਟ ਆ ਜਾਵੇਗੀ। ਅਸੀਂ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਆਉਣ ਵਾਲੇ ਸਮੇਂ ਦੇ ਵਿੱਚ ਬਾਜ਼ਾਰ ਦੇ ਵਿੱਚੋਂ ਚੱਕ ਨਹੀਂ ਸਕਾਂਗੇ, ਓਨਾ ਪੈਸਾ ਘਟ ਜੂਗਾ, ਅਸੀਂ ਬਾਰਾਂ ਹਜ਼ਾਰ ਕਰੋੜ ਰੁਪਇਆ ਘੱਟ ਕਰਜ਼ਾ ਚੱਕ ਸਕਾਂਗੇ। ਇਸ ਦਾ ਮਤਲਬ ਇਹ ਹੈ ਕਿ ਇਹ ਸਾਡੀ ਲਿਮਿਟ ਦੇ ਵਿੱਚ ਐਡਜਸਟ ਹੋ ਜਾਊਗਾ। ਜੋ ਵੀ ਪੈਸਾ ਕੇਂਦਰ ਸਰਕਾਰ ਕਿਸੇ ਵੀ ਸੂਬੇ ਨੂੰ S D R F ਦੇ ਤਹਿਤ ਜਾਰੀ ਕਰਦੀ ਹੈ, ਉਹ ਸੂਬੇ ਦੇ ਰਾਖਵੇਂ ਫੰਡ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ ਤੇ ਕੇਂਦਰ ਸਰਕਾਰ ਕਰਜ਼ੇ ਦੀ ਲਿਮਿਟ ਦੇ ਵਿੱਚੋਂ ਉਸ ਪੈਸੇ ਨੂੰ ਕੱਟ ਲੈਂਦੀ। ਜੇ ਅਸੀਂ S D R F ਦੇ ਵਿੱਚੋਂ ਵਾਧੂ ਪੈਸਾ ਕਰਜ਼ੇ ਦੇ ਰੂਪ ਦੇ ਵਿੱਚ ਲੈਂਦੇ ਹਾਂ ਤਾਂ ਇਹ ਸਾਡੀ F R B M, ਜਿਹੜੀ ਫਿਸਕਲ ਰਿਸਪੌਂਸਿਬਿਲਟੀ ਬਜਟ ਮੈਨੇਜਮੈਂਟ ਹੈ, ਉਸ ਦੀ ਲਿਮਿਟ ਦੇ ਵਿੱਚੋਂ ਇਹ ਬਾਹਰ ਨਿਕਲ ਜਾਂਦਾ ਹੈ। ਹੁਣ ਇਹ ਸਾਰਾ ਕੁਝ ਜੋ ਹਰਪਾਲ ਚੀਮਾ ਨੇ ਪੱਤਰਕਾਰਾਂ ਨੂੰ ਸਮਝਾਇਆ ਜਾਂ ਮੈਂ ਉਹ ਚੀਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਇਸ ਨੂੰ ਕਿਸੇ ਉਸ ਬੰਦੇ ਨੂੰ, ਕਿਸੇ ਹੜ੍ਹ ਪੀੜਤ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਜਿਸ ਦਾ ਸਾਰਾ ਕੁਝ ਪਾਣੀ ਰੋੜ੍ਹ ਕੇ ਲੈ ਗਿਆ ਹੋਵੇ, ਜਿਹੜਾ ਸੜਕ ਦੇ ਕੰਢੇ ਤੇ ਬੈਠਾ ਹੋਵੇ। ਉਸ ਨੂੰ ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਉਸ ਦਾ ਜਵਾਬ ਕੀ ਹੋਏਗਾ, ਇਸ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ। ਪਰ ਚੀਮਾ ਸਾਹਿਬ ਇੱਥੇ ਨਹੀਂ ਰੁਕਦੇ, ਉਹ ਅੱਗੇ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਅੱਗੇ ਕਹਿੰਦੇ ਨੇ ਕਿ ਮੈਂ ਤੁਹਾਨੂੰ ਹੋਰ ਚੰਗੀ ਤਰ੍ਹਾਂ ਸਮਝਾਉਂਦਾ ਹਾਂ। ਕਿਸੇ ਵੀ ਸੂਬੇ ਨੂੰ ਕਰਜ਼ਾ ਉਸਦੀ G S D ਸਾਢੇ ਤਿੰਨ ਫੀਸਦੀ ਦਰ ਦੇ ਉੱਤੇ ਤੇ ਉਸ ਦੇ ਵਿੱਚ ਪਿਛਲਾ ਮੂਲ ਜਿੰਨਾ ਬਕਾਇਆ ਖੜ੍ਹਾ ਹੁੰਦਾ ਹੈ ਉਸ ਨੂੰ ਜੋੜ ਕੇ ਤੇ ਫਿਰ ਜਿੰਨਾ ਰਿਜ਼ਰਵ ਫੰਡ ਪਿਆ ਹੁੰਦਾ ਹੈ ਉਸ ਨੂੰ ਉਸ ਦੇ ਵਿੱਚੋਂ ਘਟਾ ਕੇ ਫਿਰ ਦਿੱਤਾ ਜਾਂਦਾ। ਮੰਨ ਲਓ ਕਿ ਅਸੀਂ ਹਜ਼ਾਰ ਕਰੋੜ ਦਾ ਕਰਜ਼ਾ ਲੈਣਾ ਹੈ ਤਾਂ ਜਿੰਨਾ S D R F ਦੇ ਵਿੱਚ ਪੈਸਾ ਪਿਆ ਹੈ, ਰਾਖਵੇਂ ਫੰਡ ਦੇ ਵਿੱਚ ਪੈਸਾ ਪਿਆ ਹੈ, ਉਹ ਕੱਟ ਕੇ ਬਾਕੀ ਪੈਸਾ ਸਾਨੂੰ ਦਿੱਤਾ ਜਾਂਦਾ, ਕਿਉਂਕਿ ਇਹ ਮੰਨ ਲਿਆ ਜਾਂਦਾ ਹੈ ਕਿ S D R F ਦਾ ਪੈਸਾ ਤਾਂ ਇਹਨਾਂ ਦੇ ਕੋਲ ਪਿਆ ਹੀ ਹੈ, ਪਰ ਇਹ ਪੈਸਾ ਸਾਡੇ ਬਹੀ ਖਾਤਿਆਂ ਦੇ ਵਿੱਚ ਪਿਆ ਹੁੰਦਾ ਹੈ, ਅਸਲੀਅਤ ਦੇ ਵਿੱਚ ਕੁਝ ਨਹੀਂ ਹੁੰਦਾ। ਜਿਵੇਂ ਹੀ ਅਸੀਂ ਇਸ ਖਾਤੇ ਦੇ ਵਿੱਚੋਂ ਕੁਝ ਖਰਚ ਕਰਦੇ ਹਾਂ ਤਾਂ ਉਹ ਸਾਡੇ ਰਾਖਵੇਂ ਫੰਡ ਦੇ ਵਿੱਚੋਂ ਕੱਟ ਲਿਆ ਜਾਂਦਾ। ਹੁਣ ਜੇ ਪਹਿਲਾਂ ਗੱਲ ਕਿਸੇ ਨੂੰ ਸਪਸ਼ਟ ਨਾ ਹੋਈ ਹੋਵੇ ਤਾਂ ਇਹ ਸੁਣ ਕੇ ਜੁੱਤੀਆਂ ਪੈਣ ਦੇ ਚਾਂਸ ਕਿੰਨੇ ਵੱਧ ਜਾਂਦੇ ਹਨ, ਇਸ ਦਾ ਅੰਦਾਜ਼ਾ ਵੀ ਤੁਸੀਂ ਆਪ ਹੀ ਲਗਾ ਸਕਦੇ। ਹੁਣ ਜੇ ਤੁਹਾਡਾ ਹਰਪਾਲ ਚੀਮਾ ਦੇ ਵਿੱਤ ਮੰਤਰੀ ਦੇ ਜਵਾਬ ਦੇ ਨਾਲ ਢਿੱਡ ਨਾ ਭਰਿਆ ਹੋਵੇ ਤਾਂ ਅਮਨ ਅਰੋੜਾ ਜੀ ਦੇ ਜਵਾਬ ਕੀ ਨੇ ਉਹ ਵੀ ਸੁਣ ਲੈਂਦੇ ਹਾਂ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ, ਸ਼ਾਇਦ ਤੁਹਾਡੇ ਪੱਲੇ ਕੁਝ ਪੈ ਜਾਵੇ। ਉਹ ਕਹਿੰਦੇ ਹਨ ਕਿ ਪੈਸਾ ਤਾਂ ਸਾਡੇ ਖਾਤੇ ਵਿੱਚ ਪਿਆ ਹੈ, ਪਰ ਨਿਯਮ ਕਾਨੂੰਨ ਅਜਿਹੇ ਬਣਾਏ ਹਨ ਕਿ ਅਸੀਂ ਉਸ ਪੈਸੇ ਨੂੰ ਖਰਚ ਨਹੀਂ ਸਕਦੇ। ਪ੍ਰਧਾਨ ਮੰਤਰੀ ਨੇ ਤਾਂ S D R F ਦੇ ਬਾਰਾਂ ਹਜ਼ਾਰ ਕਰੋੜ ਦੀ ਗੱਲ ਇਉਂ ਕਰ ਦਿੱਤੀ ਜਿਵੇਂ ਉਹ ਪੰਜਾਬ ਨੂੰ ਕੋਈ ਬਲੈਂਕ ਚੈੱਕ ਦੇ ਕੇ ਗਿਆ ਹੋਵੇ। ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਸੱਚ ਇਹ ਹੈ ਕਿ ਕੇਂਦਰ ਦੇ ਨਿਯਮਾਂ ਦੀਆਂ ਬੇੜੀਆਂ ਇਉਂ ਜਕੜੀਆਂ ਹੋਈਆਂ ਨੇ ਕਿ ਜਿਹਦਾ ਸਭ ਕੁਝ ਲੁੱਟਿਆ ਗਿਆ ਉਸ ਨੂੰ ਮੂੰਗਫਲੀ ਦੇ ਛਿਲਕਿਆਂ ਤੋਂ ਵੱਧ ਕੁਝ ਨਹੀਂ ਮਿਲਦਾ।
ਉਹ ਕਹਿੰਦੇ ਨੇ ਕਿ ਤੁਸੀਂ ਸ਼ਰਤਾਂ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਦੱਸਦਾ ਤੁਹਾਨੂੰ, ਜੇ ਕਿਸੇ ਦਾ ਸਾਰਾ ਘਰ ਤਬਾਹ ਹੋ ਜਾਂਦਾ ਹੈ ਤਾਂ ਉਸ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਇਆ ਦੇ ਸਕਦੇ ਹਾਂ, ਉਸ ਤੋਂ ਵੱਧ ਇੱਕ ਪੈਸਾ ਨਹੀਂ ਦੇ ਸਕਦੇ। ਜੇ ਕਿਸੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ ਤਾਂ ਉਸ ਨੂੰ ਸਿਰਫ ਚੁਹੱਤਰ ਹਜ਼ਾਰ ਰੁਪਇਆ ਹੀ ਜਾਰੀ ਕੀਤਾ ਜਾ ਸਕਦਾ ਹੈ। ਜੇ ਕਿਸੇ ਦੀ ਸਾਰੀ ਫਸਲ ਡੁੱਬ ਜਾਂਦੀ ਹੈ, ਮਤਲਬ ਹੰਡਰਡ ਪਰਸੈਂਟ ਲਾਸ, ਸੌ ਫੀਸਦੀ ਫਸਲ ਬਰਬਾਦ ਹੋ ਜਾਂਦੀ ਹੈ, ਤਾਂ ਉਸ ਨੂੰ ਅਠਾਹਠ ਸੌ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਹੀ ਦੇ ਸਕਦੇ ਹਾਂ। ਛੇ ਹਜ਼ਾਰ ਅੱਠ ਸੌ ਰੁਪਏ ਤੋਂ ਜ਼ਿਆਦਾ ਇੱਕ ਪੈਸਾ ਮੁਆਵਜ਼ੇ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ। ਹੁਣ ਇਹ ਜ਼ਖਮਾਂ ਤੇ ਲੂਣ ਭੁੱਕਣਾ ਨਹੀਂ ਹੈ ਤਾਂ ਹੋਰ ਕੀ ਹੈ? ਜੇ ਕਿਸੇ ਦੇ ਘਰ ਦਾ ਸਾਰਾ ਸਮਾਨ ਰੁੜ ਜਾਏ ਤਾਂ ਉਸ ਨੂੰ ਘਰ ਦੇ ਸਮਾਨ ਦੇ ਨਾਮ ਦੇ ਉੱਪਰ ਅਸੀਂ ਪੱਚੀ ਸੌ ਰੁਪਇਆ ਹੀ ਦੇਣਾ ਹੈ। ਇਹ ਮੁਆਵਜ਼ੇ ਦਾ ਨਿਯਮ S D R F ਦੇ ਫੰਡਾਂ 'ਚ ਕੇਂਦਰ ਸਰਕਾਰ ਦਾ ਨਿਯਮ ਬਣਿਆ ਹੋਇਆ ਹੈ। ਘਰ ਦੇ ਸਮਾਨ ਦੇ ਨੁਕਸਾਨ ਦੀ ਭਰਪਾਈ ਪੱਚੀ ਸੌ ਰੁਪਏ ਦੇ ਨਾਲ ਹੋਣੀ। ਹੁਣ ਤੁਸੀਂ ਦੱਸੋ, ਜੇ ਕਿਸੇ ਦੇ ਘਰ ਦਾ ਸਾਰਾ ਸਮਾਨ ਰੁੜ ਜਾਏ, ਨੁਕਸਾਨਿਆ ਜਾਏ, ਤਾਂ ਉਸ ਦੀ ਭਰਪਾਈ ਪੱਚੀ ਸੌ ਰੁਪਏ ਦੇ ਨਾਲ ਕਿਵੇਂ ਹੋ ਸਕਦੀ? ਹੁਣ ਮੰਤਰੀ ਦੋਵਾਂ ਦੀ ਕਿਸੇ ਵੀ ਗੱਲ ਨੂੰ ਤੁਸੀਂ ਸੁਣ ਲਓ, ਇਹਦੇ ਨਾਲ ਕਿ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦਾ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਹੋ ਸਕਦੀ ਹੈ? ਜਿਸ ਦਾ ਨੁਕਸਾਨ ਹੋਇਆ ਹੈ, ਜਿਹੜੇ ਇਸ ਸੂਬੇ ਦੇ ਬਾਸ਼ਿੰਦੇ ਨੇ, ਉਹਨਾਂ ਨੇ ਜੇ ਸਰਕਾਰ ਦਾ ਮੂੰਹ ਨਹੀਂ ਤੱਕਣਾ ਤਾਂ ਹੋਰ ਕਿਸ ਦਾ ਮੂੰਹ ਤੱਕਣਾ ਹੈ ਆਪਣੇ ਨੁਕਸਾਨ ਦੀ ਭਰਪਾਈ ਲਈ? ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਬਣਦੀ ਹੈ ਨਾ। ਉਹਨਾਂ ਨੇ ਨਿਯਮ ਕਾਨੂੰਨਾਂ ਤੋਂ ਕੀ ਲੈਣਾ ਹੈ, ਉਹਨਾਂ ਨੇ ਤਕਨੀਕੀ ਪੇਚੀਦਗੀਆਂ ਤੋਂ ਕੀ ਲੈਣਾ ਹੈ? ਉਹਨਾਂ ਦਾ ਨੁਕਸਾਨ ਅੱਜ ਹੋਇਆ ਹੈ ਤੇ ਉਹ ਅੱਜ ਹੀ ਉਸ ਨੁਕਸਾਨ ਦੀ ਭਰਪਾਈ ਸਰਕਾਰ ਕੋਲੋਂ ਚਾਹੁੰਦੇ ਨੇ। ਉਹ ਅੱਜ ਚਾਹੁੰਦੇ ਨੇ ਕਿ ਸਾਡੀਆਂ ਲੋੜਾਂ ਪੂਰੀਆਂ ਹੋਣ। ਉਹਨਾਂ ਨੇ ਛੇ ਮਹੀਨੇ ਸਾਲ ਤੋਂ ਬਾਅਦ ਕੀ ਲੈਣਾ ਹੈ ਕਿ ਕੋਈ ਆ ਕੇ ਉਹਨਾਂ ਦੀ ਸੁਣਵਾਈ ਕਰੂਗਾ ਜਾਂ ਨਹੀਂ ਕਰੂਗਾ, ਨਿਯਮ ਕਾਨੂੰਨ ਬਦਲੇ ਜਾਂਦੇ ਨੇ ਜਾਂ ਨਹੀਂ ਬਦਲੇ ਜਾਂਦੇ, ਉਹਨਾਂ ਦਾ ਇਸ ਕਿਸੇ ਚੀਜ਼ ਨਾਲ ਕੋਈ ਵਾਸਤਾ ਨਹੀਂ। ਸਰਕਾਰਾਂ ਚੁਣੀਆਂ ਹੀ ਇਸ ਲਈ ਜਾਂਦੀਆਂ ਨੇ ਕਿ ਤੁਸੀਂ ਭੀੜ ਪੈਣ ਤੇ, ਲੋੜ ਪੈਣ ਤੇ ਆਪਣੇ ਲੋਕਾਂ ਦਾ ਸਾਥ ਦੇ ਸਕੋ। ਉਹਨਾਂ ਤੇ ਜੇ ਕੋਈ ਵਿਪਦਾ ਪੈਂਦੀ ਹੈ, ਕੋਈ ਆਪਦਾ ਆਉਂਦੀ ਹੈ, ਉਹਨਾਂ ਦਾ ਨੁਕਸਾਨ ਹੁੰਦਾ ਹੈ, ਤਾਂ ਉਸ ਨੁਕਸਾਨ ਦੀ ਭਰਪਾਈ ਸਰਕਾਰਾਂ ਨੇ ਹੀ ਕਰਨੀ ਹੁੰਦੀ ਹੈ, ਹੋਰ ਕਿਸੇ ਨੇ। ਪਰ ਇਹ ਸਾਰੇ ਚੱਕਰ ਦੇ ਵਿੱਚ ਵਿਰੋਧੀ ਧਿਰਾਂ ਕੀ ਕਰ ਰਹੀਆਂ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ? ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਪਹਿਲਾਂ ਜਦੋਂ ਅਮਨ ਅਰੋੜਾ ਵੱਲੋਂ ਕਿਹਾ ਗਿਆ ਸੀ ਕਿ ਸ਼ਰਤਾਂ ਹੀ ਬਹੁਤ ਨੇ, ਤਾਂ ਉਹਨਾਂ ਨੇ ਕਿਹਾ ਸੀ ਕਿ ਜੇ ਸ਼ਰਤਾਂ ਨੇ ਤਾਂ ਸ਼ਰਤਾਂ ਪੂਰੀਆਂ ਕਰੋ, ਲੋਕਾਂ ਨੇ ਕੀ ਲੈਣਾ ਹੈ, ਤੁਹਾਡਾ ਕੰਮ ਹੈ ਤੁਸੀਂ ਸ਼ਰਤਾਂ ਪੂਰੀਆਂ ਕਰੋ ਤੇ ਪੈਸੇ ਜਾਂ ਮੁਆਵਜ਼ਾ ਲੋਕਾਂ ਨੂੰ ਦਿਓ। ਹੁਣ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੇ ਬਾਰਾਂ ਹਜ਼ਾਰ ਕਰੋੜ ਪੰਜਾਬ ਦੇ ਖਾਤੇ ਵਿੱਚ ਨਹੀਂ ਹੈ, ਜਿਵੇਂ ਕਿ ਵਿੱਤ ਮੰਤਰੀ ਕਹਿੰਦੇ ਨੇ ਕਿ ਧੇਲਾ ਨਹੀਂ ਪਿਆ, ਤਾਂ ਉਹ ਕਹਿੰਦੇ ਫਿਰ ਇਹ ਸਾਰਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਖਾ ਗਈ ਹੈ, ਇਹਨਾਂ ਨੇ ਗਬਨ ਕਰ ਲਿਆ ਹੈ, ਇਹਨਾਂ ਵੱਲੋਂ ਉਹ ਸਾਰਾ ਪੈਸਾ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਐਫ ਆਈ ਆਰ ਹੋਣੀ ਚਾਹੀਦੀ ਹੈ, ਸਰਕਾਰ ਤੇ ਪਰਚਾ ਹੋਣਾ ਚਾਹੀਦਾ।
ਜਾਂਚ ਹੋਣੀ ਚਾਹੀਦੀ ਹੈ ਕਿ ਕੌਣ ਕਿੰਨੇ ਪੈਸੇ ਦੀ ਹੇਰਾਫੇਰੀ ਕਰ ਗਿਆ। ਜਿਵੇਂ ਅਕਸਰ ਕਿਹਾ ਜਾਂਦਾ ਕਿ ਦਿੱਲੀ ਵਾਲੇ ਲੁੱਟ ਕੇ ਲੈ ਗਏ, ਇੰਨਾ ਪੈਸਾ ਲੁੱਟਿਆ ਗਿਆ, ਕੌਣ ਲੁੱਟ ਗਿਆ, ਇਸ ਦੀ ਜਾਂਚ ਕਰੋ, ਪਰਚਾ ਕਰੋ। ਇਹ ਕਾਂਗਰਸ ਵੱਲੋਂ ਅਧਿਕਾਰਤ ਬਿਆਨ ਆਇਆ ਹੈ, ਉਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਇਹ ਬਿਆਨ ਦੇ ਰਹੇ। ਜੇ ਤੁਸੀਂ ਸੁਨੀਲ ਜਾਖੜ ਦੀ ਸੁਣੋ, ਭਾਜਪਾ ਕੀ ਕਹਿ ਰਹੀ ਹੈ, ਉਹ ਵੀਹ ਹਜ਼ਾਰ ਕਰੋੜ ਦਾ ਜੋ ਰਾਹਤ ਪੈਕੇਜ ਮੰਗਿਆ ਗਿਆ ਸੀ ਉਸ ਤੇ ਹੀ ਸਵਾਲ ਖੜ੍ਹੇ ਕਰ ਰਹੇ ਨੇ ਕਿ ਇਹ ਤੁਸੀਂ ਅੰਕੜਾ ਲੈ ਕੇ ਕਿੱਥੋਂ ਆਏ ਹੋ, ਪਹਿਲਾਂ ਇਹ ਦੱਸੋ। ਜੇ ਤੁਹਾਨੂੰ ਯਾਦ ਹੋਵੇ ਕਿ ਆਮ ਆਦਮੀ ਪਾਰਟੀ ਯਾਨੀ ਸਰਕਾਰ ਵੱਲੋਂ, ਕਾਂਗਰਸ ਜੋ ਮੁੱਖ ਵਿਰੋਧੀ ਧਿਰ ਹੈ ਤੇ ਖੇਤਰੀ ਪਾਰਟੀ ਅਕਾਲੀ ਦਲ ਜੋ ਸੁਖਬੀਰ ਬਾਦਲ ਦੇ ਬਿਆਨ ਆਏ ਨੇ, ਇਹਨਾਂ ਤਿੰਨਾਂ ਵੱਲੋਂ ਹੀ ਇਹ ਅੰਕੜਾ ਬੋਲਿਆ ਗਿਆ ਸੀ, ਇਸ ਦੀ ਮੰਗ ਕੀਤੀ ਗਈ ਸੀ ਕਿ ਪ੍ਰਧਾਨ ਮੰਤਰੀ ਨੂੰ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਰਾਹਤ ਪੈਕੇਜ ਪੰਜਾਬ ਨੂੰ ਦੇ ਕੇ ਜਾਣਾ ਚਾਹੀਦਾ ਹੈ, ਇਸ ਤੋਂ ਘੱਟ ਗੁਜ਼ਾਰਾ ਨਹੀਂ ਹੋਣਾ, ਵੀਹ ਹਜ਼ਾਰ ਕਰੋੜ ਘੱਟੋ ਘੱਟ ਦੇਣਾ ਚਾਹੀਦਾ। ਤੇ ਹੁਣ ਜਦੋਂ ਸੁਨੀਲ ਜਾਖੜ ਪੁੱਛ ਰਹੇ ਨੇ ਕਿ ਇਹ ਵੀਹ ਹਜ਼ਾਰ ਕਰੋੜ ਦਾ ਅੰਕੜਾ ਕਿੱਥੋਂ ਆਇਆ, ਉਹ ਕਹਿ ਰਹੇ ਨੇ ਕਿ ਜੋ ਸਰਕਾਰ ਨੇ ਅਨੁਮਾਨ ਦਿੱਤੇ ਨੇ, ਜਿਹੜੀ ਸ਼ੁਰੂਆਤੀ ਰਿਪੋਰਟ ਅਫਸਰਸ਼ਾਹੀ ਵੱਲੋਂ ਪੇਸ਼ ਕੀਤੀ ਗਈ ਹੈ, ਉਸ ਦੇ ਵਿੱਚ ਤੇਰਾਂ ਹਜ਼ਾਰ ਕਰੋੜ ਦਾ ਅਨੁਮਾਨ ਲਗਾਇਆ ਗਿਆ ਸੀ ਤੇ ਵੀਹ ਹਜ਼ਾਰ ਕਰੋੜ ਕਿਹੜੇ ਮੂੰਹ ਨਾਲ ਮੰਗ ਰਹੇ ਹੋ? ਹੁਣ ਉਹਨਾਂ ਨੂੰ ਵੀ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਸਿਆਣੇ ਬਿਆਣੇ ਹੋ, ਜਦੋਂ ਤੁਸੀਂ ਸ਼ੁਰੂਆਤੀ ਅੰਕੜਾ ਦਿੰਦੇ ਹੋ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਇਨੀਸ਼ੀਅਲ ਰਿਪੋਰਟ ਹੈ, ਇਹ ਸ਼ੁਰੂਆਤੀ ਦੌਰ ਦਾ ਅਸੀਂ ਅਨੁਮਾਨ ਲਗਾਇਆ ਹੈ ਕਿ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਹੈ। ਜਦੋਂ ਪਾਣੀ ਉਤਰੂਗਾ ਅਸਲੀ ਨੁਕਸਾਨ ਦਾ ਤਾਂ ਉਦੋਂ ਹੀ ਜਾਇਜ਼ਾ ਲੱਗੂਗਾ ਕਿ ਕਿੰਨਾ ਨੁਕਸਾਨ ਹੋਇਆ ਹੈ ਤੇ ਇਹ ਫਿਗਰ ਵੱਧ ਕੇ ਪੱਚੀ ਤੀਹ ਹਜ਼ਾਰ ਕਰੋੜ ਤੱਕ ਜਾ ਸਕਦਾ ਹੈ, ਇਸ ਲਈ ਵੀਹ ਹਜ਼ਾਰ ਕਰੋੜ ਰੁਪਇਆ ਮੰਗਿਆ ਗਿਆ। ਜਦੋਂ ਸੋਲਾਂ ਸੌ ਕਰੋੜ ਦੀ ਗੱਲ ਆਉਂਦੀ ਹੈ ਉਦੋਂ ਤਾਂ ਇਹ ਕਹਿ ਦਿੰਦੇ ਨੇ ਕਿ ਇਹ ਸ਼ੁਰੂਆਤੀ ਇਨੀਸ਼ੀਅਲ ਪੈਸਾ ਹੈ ਜੀ, ਪਹਿਲੀ ਕਿਸ਼ਤ ਦਿੱਤੀ ਹੈ, ਬਾਕੀ ਪੈਸਾ ਆਉਣਾ ਹੈ। ਪਰ ਜਦੋਂ ਅਨੁਮਾਨ ਨੁਕਸਾਨ ਦਾ ਸ਼ੁਰੂਆਤੀ ਦੌਰ ਦਾ ਲਾਇਆ ਜਾਂਦਾ ਹੈ ਉਸ ਤੇ ਸੁਨੀਲ ਜਾਖੜ ਜੀ ਸਵਾਲ ਖੜ੍ਹੇ ਕਰ ਦਿੰਦੇ ਨੇ। ਇਹ ਵੀ ਦੋਗਲਾਪਨ ਨਹੀਂ ਹੈ ਤਾਂ ਹੋਰ ਕੀ ਹੈ? ਹੁਣ ਇਸੇ ਤਰੀਕੇ ਦੇ ਨਾਲ ਜਿਹੜੇ ਸਿਆਸੀ ਆਗੂ ਨੇ ਉਹ ਇਸ ਤਰੀਕੇ ਦੇ ਨਾਲ ਅੰਕੜੇ ਉਛਾਲ ਰਹੇ ਨੇ। ਇਸੇ ਤਰੀਕੇ ਨਾਲ ਜਿਹੜਾ ਸਰਕਾਰ ਵੱਲੋਂ ਸੱਠ ਹਜ਼ਾਰ ਕਰੋੜ ਦਾ ਬਕਾਇਆ ਖੜ੍ਹਾ ਹੈ ਕੇਂਦਰ ਸਰਕਾਰ ਵੱਲ, ਉਹ ਵੀ ਕੋਈ ਤੱਥਾਂ ਤੇ ਆਧਾਰਿਤ ਨਹੀਂ ਹੈ। ਇਹ ਨਹੀਂ ਹੈ ਕਿ ਇਕੱਲੇ ਵਿਰੋਧੀ ਹੀ ਰਾਜਨੀਤੀ ਕਰ ਰਹੇ ਨੇ, ਸਰਕਾਰ ਵੀ ਰੱਜ ਕੇ ਉਨੀ ਹੀ ਰਾਜਨੀਤੀ ਕਰ ਰਹੀ ਹੈ। ਜੋ ਪਿਛਲੇ ਹਫ਼ਤੇ ਦਸ ਦਿਨ ਤੋਂ ਇਹ ਸੱਠ ਹਜ਼ਾਰ ਕਰੋੜ ਦਾ ਅੰਕੜਾ ਉਛਾਲਿਆ ਜਾ ਰਿਹਾ ਹੈ ਕਿ ਇੰਨਾ ਬਕਾਇਆ ਕੇਂਦਰ ਸਰਕਾਰ ਦੇ ਵੱਲ ਖੜ੍ਹਾ ਹੈ, ਉਹਦੇ ਵਿੱਚ ਵੀ ਕੋਈ ਸੱਚਾਈ ਨਹੀਂ ਹੈ। ਉਹਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਇਆ ਤਾਂ ਸੱਠ ਹਜ਼ਾਰ ਦੇ ਵਿੱਚੋਂ ਇਸ ਗੱਲ ਦਾ ਬਣਾਇਆ ਗਿਆ ਹੈ ਕਿ ਜਦੋਂ ਪਹਿਲਾਂ ਵੈਟ ਦਾ ਨਿਯਮ ਹੁੰਦਾ ਸੀ ਉਸ ਨੂੰ ਬਦਲ ਕੇ ਜੀ ਐਸ ਟੀ ਦੇ ਵਿੱਚ ਲਿਆਂਦਾ ਗਿਆ, ਤਾਂ ਜਿਹੜਾ ਸਾਡਾ ਮਾਲੀਆ ਉਸ ਸਮੇਂ ਆਉਂਦਾ ਸੀ ਤੇ ਹੁਣ ਜਿੰਨਾ ਆਉਂਦਾ ਹੈ ਉਹਦੇ ਵਿੱਚ ਪੰਜਾਹ ਹਜ਼ਾਰ ਕਰੋੜ ਦਾ ਫਰਕ ਹੈ। ਸੂਬੇ ਨੂੰ ਇੰਨਾ ਨੁਕਸਾਨ ਹੋ ਗਿਆ ਕੇਂਦਰ ਸਰਕਾਰ ਦੇ ਜੀ ਐਸ ਟੀ ਦਾ ਕਾਨੂੰਨ ਲਿਆਉਣ ਨਾਲ, ਸਾਡੀ ਉਸ ਦੀ ਭਰਪਾਈ ਕੀਤੀ ਜਾਵੇ।
ਇਹ ਕੋਈ ਬਕਾਇਆ ਨਹੀਂ ਖੜ੍ਹਾ ਹੈ, ਇਹ ਤੁਸੀਂ ਮੰਗ ਕਰ ਰਹੇ ਹੋ ਕਿ ਸਾਡਾ ਨੁਕਸਾਨ ਹੋਇਆ ਹੈ, ਉਸ ਦੀ ਕਿਸੇ ਤਰੀਕੇ ਨਾਲ ਭਰਪਾਈ ਕੀਤੀ ਜਾਵੇ, ਤੁਸੀਂ ਇਹ ਕੇਸ ਬਣਾਉਣਾ ਹੈ। ਉਸ ਨੂੰ ਹੜ੍ਹਾਂ ਦੇ ਨਾਲ ਜੋੜ ਕੇ ਕਿਉਂ ਦਿਖਾ ਰਹੇ ਹੋ? ਉਸ ਰਕਮ ਦੀ ਇਸ ਵੇਲੇ ਮੰਗ ਕਰ ਜਿਹੜੀ ਹਜੇ ਤੱਕ ਤੁਸੀਂ ਸਾਬਤ ਵੀ ਨਹੀਂ ਕੀਤੀ ਹੈ, ਸਿੱਧ ਵੀ ਨਹੀਂ ਕੀਤੀ ਹੈ, ਹਵਾ ਦੇ ਵਿੱਚ ਹੀ ਇੱਕ ਅੰਕੜਾ ਉਛਾਲਿਆ ਹੈ, ਉਸ ਨੂੰ ਹੜ੍ਹਾਂ ਦੇ ਨਾਲ ਜੋੜ ਕੇ ਕਿਉਂ ਦਿਖਾ ਰਹੇ ਹੋ? ਪਾਣੀ ਗੰਦਲਾ ਕਿਉਂ ਕਰ ਰਹੇ ਹੋ? ਸਿਆਸਤ ਕਿਉਂ ਕਰ ਰਹੇ ਹੋ? ਜਿਹੜਾ ਅੱਠ ਦਸ ਹਜ਼ਾਰ ਕਰੋੜ ਰੁਪਇਆ ਆਰ ਡੀ ਐਫ ਦਾ ਹੈ, ਉਹਦਾ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਉਸ ਦੀ ਪੈਰਵਾਈ ਲੰਮੇ ਸਮੇਂ ਤੋਂ ਹੋਣੀ ਚਾਹੀਦੀ ਹੈ, ਲੇਕਿਨ ਉਸ ਨੂੰ ਵੀ ਹੜ੍ਹਾਂ ਦੇ ਵਿੱਚ ਬਕਾਏ ਦੇ ਰੂਪ ਦੇ ਵਿੱਚ ਜੋੜ ਕੇ ਜਦੋਂ ਤੁਸੀਂ ਮੰਗ ਕਰ ਰਹੇ ਹੋ ਤੇ ਕੇਂਦਰ ਤੁਹਾਨੂੰ ਇਹ ਕਹਿ ਦਿੰਦਾ ਕਿ ਚਲੋ ਬਕਾਇਆ ਹੀ ਲੈ ਲਓ, ਰਾਹਤ ਕੋਈ ਨਹੀਂ ਦਿੰਦੇ, ਫਿਰ ਤੁਸੀਂ ਕੀ ਕਰੋਗੇ? ਕੀ ਤੁਸੀਂ ਲੋਕਾਂ ਦੇ ਨੁਕਸਾਨ ਦੀ ਭਰਪਾਈ ਉਸ ਫੰਡ ਦੇ ਨਾਲ ਕਰ ਸਕਦੇ ਹੋ ਜੋ ਤੁਹਾਨੂੰ ਵੈਸੇ ਵੀ ਮਿਲਣੇ ਸੀ, ਅੱਜ ਨਹੀਂ ਤਾਂ ਕੱਲ੍ਹ ਮਿਲ ਜਾਣੇ ਨੇ? ਉਸ ਨੂੰ ਹੜ੍ਹਾਂ ਦੇ ਨਾਲ ਕਿਉਂ ਜੋੜ ਰਹੇ ਹੋ? ਰਾਹਤ ਇੱਕ ਅਲੱਗ ਚੀਜ਼ ਹੈ, ਤੁਹਾਡੇ ਬਕਾਏ ਪੈਸੇ ਜਿਹੜੇ ਕੇਂਦਰ ਨਾਲ ਖੜ੍ਹੇ ਨੇ ਉਹ ਇੱਕ ਅਲੱਗ ਚੀਜ਼ ਹੈ। ਇਹਨਾਂ ਦੋਨਾਂ ਨੂੰ ਰਲਾ ਕੇ ਉਹ ਵੀ ਸਿਆਸਤੀ ਕੀਤੀ ਜਾ ਰਹੀ ਹੈ, ਕੋਈ ਲੋਕਾਂ ਦੇ ਭਲੇ ਦੀ ਗੱਲ ਨਹੀਂ ਕੀਤੀ ਜਾ ਰਹੀ। ਸੋ ਕੁੱਲ ਮਿਲਾ ਕੇ ਜਦੋਂ ਚੋਣਾਂ ਹੁੰਦੀਆਂ ਨੇ, ਉਦੋਂ ਜੋ ਚੋਣਾਂ ਲੜਦੀਆਂ ਨੇ ਉਹਨਾਂ ਸਾਰੀਆਂ ਧਿਰਾਂ ਨੂੰ ਪਤਾ ਹੁੰਦਾ ਹੈ ਕਿ ਸੂਬੇ ਦੇ ਵਿੱਤੀ ਹਾਲਾਤ ਕੀ ਨੇ। ਉਦੋਂ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਉਦੋਂ ਜੋ ਲੰਮੇ ਚੌੜੇ ਭਾਸ਼ਣ ਦਿੱਤੇ ਜਾਂਦੇ ਨੇ, ਉਸ ਸਮੇਂ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਹਾਲਾਤ ਕੀ ਨੇ, ਅਸੀਂ ਜੇ ਸਰਕਾਰ ਸਾਡੀ ਬਣ ਗਈ ਕਿਹੜੇ ਹਾਲਾਤਾਂ ਨਾਲ ਜੂਝਾਂਗੇ। ਇਹ ਨਹੀਂ ਕਿ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਉਸ ਸਮੇਂ ਸਭ ਨੂੰ ਪਤਾ ਹੁੰਦਾ ਹੈ। ਜੇ ਤੁਹਾਡੇ ਯਾਦ ਹੋਵੇ, ਬਾਈ ਦੇ ਵਿੱਚ ਦੋ ਲੱਖ ਪਝੱਤਰ ਹਜ਼ਾਰ ਕਰੋੜ ਦਾ ਪੰਜਾਬ ਦੇ ਉੱਪਰ ਕਰਜ਼ਾ ਹੈ। ਇਹ ਸਾਰਿਆਂ ਤੋਂ ਵੱਧ ਰੌਲਾ ਆਮ ਆਦਮੀ ਪਾਰਟੀ ਨੇ ਹੀ ਪਾਇਆ ਸੀ ਤੇ ਉਦੋਂ ਇਹ ਵਾਅਦੇ ਕੀਤੇ ਗਏ ਸੀ ਕਿ ਅਸੀਂ ਇੰਨੇ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਚੋਂ ਕਮਾ ਲਾਂਗੇ, ਵੀਹ ਹਜ਼ਾਰ ਕਰੋੜ ਰੁਪਇਆ ਅਸੀਂ ਰੇਤੇ ਚੋਂ ਕਮਾ ਲਾਂਗੇ, ਚਾਲੀ ਹਜ਼ਾਰ ਕਰੋੜ ਰੁਪਇਆ ਅਸੀਂ ਸ਼ਰਾਬ ਤੋਂ ਕਮਾ ਲਾਂਗੇ। ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ। ਇਹ ਕਿਹਾ ਸੀ ਕਿ ਅਸੀਂ ਇਹ ਕਰਜ਼ਾ ਲਾਹ ਦੇਵਾਂਗੇ। ਔਰ ਅੱਜ ਜਦੋਂ ਪੰਜਾਬ ਦੇ ਉੱਤੇ ਆਪਦਾ ਆਈ ਹੈ, ਭੀੜ ਪਈ ਹੈ, ਉਦੋਂ ਤੁਸੀਂ ਉਸ ਕਰਜ਼ੇ ਦਾ ਹਵਾਲਾ ਦੇ ਰਹੇ ਹੋ, ਉਦੋਂ ਤੁਸੀਂ ਖਜ਼ਾਨਾ ਖਾਲੀ ਹੈ ਕਹਿ ਰਹੇ ਹੋ। ਲੋਕ ਇਸ ਗੱਲ ਨੂੰ ਕਿਵੇਂ ਬਰਦਾਸ਼ਤ ਕਰਨਗੇ, ਕਿਵੇਂ ਚੁੱਪਚਾਪ ਸਹਿ ਲੈਣਗੇ? ਔਰ ਵਿਡੰਬਣਾ ਦੇਖੋ, ਜੋ ਮਨਪ੍ਰੀਤ ਬਾਦਲ ਸਭ ਤੋਂ ਲੰਮੇ ਸਮੇਂ ਤੱਕ ਪੰਜਾਬ ਦੇ ਖਜ਼ਾਨਾ ਮੰਤਰੀ ਰਹੇ ਨੇ ਔਰ ਉਹਨਾਂ ਦੇ ਖਜ਼ਾਨਾ ਮੰਤਰੀ ਹੁੰਦਿਆਂ ਹੀ ਸਭ ਤੋਂ ਵੱਧ ਕਰਜ਼ਾ ਪੰਜਾਬ ਦੇ ਉੱਤੇ ਚੜ੍ਹਿਆ ਹੈ। ਉਹ ਰੌਲਾ ਪਾਉਂਦੇ ਰਹੇ ਕਿ ਖਜ਼ਾਨਾ ਖਾਲੀ ਹੈ, ਪੰਜਾਬ ਦੇ ਖਜ਼ਾਨੇ 'ਚ ਪੈਸਾ ਨਹੀਂ ਹੈ, ਖਜ਼ਾਨਾ ਖਾਲੀ ਹੈ, ਤੇ ਉੱਪਰੋਂ ਦੀ ਉਹ ਕਰਜ਼ਾ ਲੈਂਦੇ ਰਹੇ, ਕਰਜ਼ਾ ਚਾੜ੍ਹਦੇ ਰਹੇ। ਜਿਨ੍ਹਾਂ ਨੂੰ ਪਤਾ ਸੀ ਕਿ ਕਰਜ਼ਾ ਬਹੁਤ ਹੈ, ਜਿਨ੍ਹਾਂ ਨੇ ਰੌਲਾ ਪਾਇਆ ਸੀ ਕਿ ਦੋ ਲੱਖ ਪਝੱਤਰ ਹਜ਼ਾਰ ਕਰੋੜ ਦਾ ਦਾ ਕਰਜ਼ਾ ਪੰਜਾਬ ਦੇ ਉੱਪਰ ਚੜ੍ਹਿਆ ਹੋਇਆ ਹੈ, ਉਹ ਸਰਕਾਰ 'ਚ ਆਉਂਦਿਆਂ ਹੀ ਭਗਵੰਤ ਮਾਨ ਇਹ ਕਹਿਣ ਲੱਗ ਗਏ ਕਿ ਖਜ਼ਾਨਾ ਖਾਲੀ ਨਹੀਂ ਹੈ ਜੀ, ਖਜ਼ਾਨਾ ਤਾਂ ਭਰਿਆ ਹੋਇਆ ਹੈ, ਐਵੇਂ ਹੀ ਰੌਲਾ ਪਾਏ ਗਏ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਅਸੀਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ, ਸਾਨੂੰ ਪਤਾ ਖਜ਼ਾਨਾ ਕਿਵੇਂ ਭਰਨਾ ਹੈ। ਪਰ ਜਦੋਂ ਲੋੜ ਪਈ, ਜਦੋਂ ਇਹ ਨੁਕਸਾਨ ਦੇ ਮੁਆਵਜ਼ੇ ਦੇਣ ਦੀ ਵਾਰੀ ਆਈ, ਜਦੋਂ ਨੁਕਸਾਨ ਦੀ ਭਰਪਾਈ ਕਰਨੀ ਸੀ, ਤਾਂ ਉਹਨਾਂ ਦੇ ਵਿੱਤ ਮੰਤਰੀ ਖਜ਼ਾਨਾ ਖਾਲੀ ਹੈ, ਨਵਾਂ ਪੈਸਾ ਨਹੀਂ ਹੈ, ਧੇਲਾ ਨਹੀਂ ਪਿਆ, ਇਸ ਤਰੀਕੇ ਦੇ ਬਿਆਨ ਦੇਣ। ਹੁਣ ਇਹਨਾਂ ਬਿਆਨਾਂ ਨੂੰ ਕੀ ਲੋਕ ਚੱਟਣ? ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਦੀ ਜ਼ਿੰਦਗੀ ਭਰ ਦੀ ਕਮਾਈ ਪਾਣੀ ਦੇ ਵਿੱਚ ਰੁੜ ਗਈ ਹੈ, ਚਾਹੇ ਘਰ ਢਹਿ ਗਏ ਨੇ, ਚਾਹੇ ਫਸਲ ਡੁੱਬ ਗਈ ਹੈ, ਚਾਹੇ ਡੰਗਰ ਵੱਛਾ ਰੁੜ ਗਿਆ, ਚਾਹੇ ਖੇਤੀ ਦੇ ਸੰਦ ਬਰਬਾਦ ਹੋ ਗਏ ਨੇ, ਘਰ ਦਾ ਸਮਾਨ ਬਰਬਾਦ ਹੋ ਗਿਆ ਹੈ, ਉਹਨਾਂ ਨੇ ਨਿਯਮ ਕਾਨੂੰਨਾਂ ਤੋਂ ਕੀ ਲੈਣਾ? ਉਹਨਾਂ ਦੇ ਸ਼ਰਤਾਂ ਸਮਝ ਨਹੀਂ ਆਉਂਦੀਆਂ, ਉਹਨਾਂ ਦੇ ਤਕਨੀਕੀ ਮੁਸੀਬਤਾਂ ਜਿਹੜੀਆਂ ਨੇ, ਤੁਹਾਡੀਆਂ ਟੈਕਨੀਕਲ ਪ੍ਰੋਬਲਮਸ ਨੇ, ਉਹ ਸਮਝ ਨਹੀਂ ਆਉਂਦੀਆਂ। ਉਹਨਾਂ ਨੂੰ ਤਾਂ ਇਹ ਆਸ ਹੈ ਕਿ ਕੋਈ ਆਏਗਾ, ਉਹਨਾਂ ਦੇ ਹੱਥ ਦੇ ਉੱਤੇ ਜੋ ਨੁਕਸਾਨ ਹੋਇਆ ਹੈ ਉਸ ਦਾ ਮੁਆਵਜ਼ਾ ਰੱਖੇਗਾ, ਤਾਂ ਕਿ ਉਸ ਮੁਆਵਜ਼ੇ ਦੇ ਨਾਲ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਦੁਬਾਰਾ ਖੜ੍ਹੀ ਕਰ ਸਕਣ, ਦੁਬਾਰਾ ਲੀਹ 'ਤੇ ਲੈ ਕੇ ਆਉਣ। ਉਹ ਵਿੱਤੀ ਮਦਦ ਉਹਨਾਂ ਨੂੰ ਅੱਜ ਚਾਹੀਦੀ ਹੈ, ਉਹਨਾਂ ਨੂੰ ਭਾਸ਼ਣ ਨਹੀਂ ਚਾਹੀਦੇ। ਸ਼ਾਇਦ ਇਸੇ ਕਰਕੇ ਜਿਹੜੇ ਲੋਕ, ਜਿਹੜੀਆਂ ਸੰਸਥਾਵਾਂ ਆਪ ਮੁਹਾਰੇ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਨਗਦ ਪੈਸੇ ਦੇ ਕੇ ਮਦਦ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਨਾਂ ਨੂੰ ਸਰਾਹਿਆ ਜਾ ਰਿਹਾ ਹੈ, ਉਹਨਾਂ ਦੇ ਵੱਲ ਹੀ ਆਸ ਨਾਲ ਤੱਕਿਆ ਜਾ ਰਿਹਾ ਹੈ। ਸਰਕਾਰਾਂ ਦੀ ਇਸੇ ਲਈ ਜਿਹੜੀ ਹੈ ਭੰਡੀ ਹੋ ਰਹੀ ਹੈ, ਇਸੇ ਲਈ ਲੋਕ ਸਰਕਾਰਾਂ ਦੇ ਮੂੰਹ ਵੱਲ ਨਹੀਂ ਦੇਖ ਰਹੇ, ਇਸੇ ਲਈ ਜਿਹੜੀ ਸਰਕਾਰ ਦੀ ਨਿੰਦਾ ਹੈ, ਸਰਕਾਰ ਦੀ ਆਲੋਚਨਾ ਉਹ ਇੰਨੇ ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਉਹਨਾਂ ਨੂੰ ਮਦਦ ਦੀ ਲੋੜ ਅੱਜ ਹੈ, ਇਸ ਸਮੇਂ ਹੈ। ਉਹਨਾਂ ਨੇ ਆਉਣ ਵਾਲੇ ਸਮੇਂ 'ਚ ਕੌਣ ਕੀ ਕਰੇਗਾ, ਅਸੈਂਬਲੀ ਦਾ ਸੈਸ਼ਨ ਸੱਦਿਆ ਜਾਏਗਾ ਜਾਂ ਨਹੀਂ, ਪਾਰਲੀਮੈਂਟ ਦੇ ਵਿੱਚ ਸੋਧ ਹੋਣਗੇ ਜਾਂ ਨਹੀਂ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਮਤਲਬ ਨਹੀਂ। ਉਹਨਾਂ ਦਾ ਨੁਕਸਾਨ ਅੱਜ ਹੋਇਆ ਹੈ, ਉਹਨਾਂ ਦੀ ਜ਼ਿੰਦਗੀ ਅੱਜ ਪ੍ਰਭਾਵਿਤ ਹੋਈ ਹੈ ਤੇ ਉਹਨਾਂ ਨੂੰ ਅੱਜ ਹੀ ਮੁਆਵਜ਼ਾ ਚਾਹੀਦਾ ਹੈ। ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਅੱਜ ਹੀ ਨਿਕਲਣਾ ਚਾਹੀਦਾ ਹੈ, ਛੇ ਮਹੀਨੇ ਜਾਂ ਸਾਲ ਬਾਅਦ ਨਹੀਂ। ਇਹ ਉਹ ਸਾਰੇ ਜਾਣਦੇ ਨੇ, ਅਸੀਂ ਸਾਰੇ ਵੀ ਜਾਣਦੇ। ਸੋ ਇਸੇ ਲਈ ਸਰਕਾਰਾਂ ਦਾ, ਪੋਲੀਟੀਕਲ ਆਗੂਆਂ ਦਾ, ਵਿਰੋਧੀ ਪਾਰਟੀਆਂ ਦਾ, ਕੋਈ ਵੀ ਹੋਣ, ਉਹਨਾਂ ਦਾ ਘੱਟੋ ਘੱਟ ਇਸ ਸਮੇਂ ਜਦੋਂ ਕਿ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਪ੍ਰਭਾਵਿਤ ਹੋਣ, ਜਦੋਂ ਨੁਕਸਾਨ ਇੰਨੇ ਵੱਡੇ ਪੱਧਰ ਤੇ ਹੋਇਆ ਹੋਵੇ, ਘੱਟੋ ਘੱਟ ਉਦੋਂ ਤਾਂ ਸਿਆਸਤ ਤੋਂ ਬਾਹਰ ਨਿਕਲ ਕੇ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਉਦੋਂ ਸਿਆਸਤ ਨੂੰ ਕੁਝ ਸਮੇਂ ਦੇ ਵਾਸਤੇ ਵਿਰਾਮ ਦੇ ਦੇਣਾ ਚਾਹੀਦਾ ਹੈ। ਪਰ ਪੰਜਾਬ ਦੇ ਵਿੱਚ ਉਲਟਾ ਹੋ ਰਿਹਾ ਹੈ। ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਹੈ, ਉਨੇ ਵੱਡੇ ਪੱਧਰ ਤੇ ਰੱਜ ਕੇ ਸਿਆਸਤ ਹੋ ਰਹੀ ਹੈ। ਭਾਵੇਂ ਉਹ ਮੁੱਖ ਮੰਤਰੀ ਦਾ ਬਿਮਾਰ ਹੋਣਾ ਹੋਵੇ, ਹਸਪਤਾਲ ਦਾਖਲ ਹੋਣਾ ਹੋਵੇ, ਉਸ ਤੇ ਸਿਆਸਤ ਹੋ ਰਹੀ ਹੈ ਕਿ ਇਹਨੂੰ ਲਾਹਿਆ ਜਾ ਰਿਹਾ ਹੈ, ਪਾਰਟੀ ਦੇ ਵਿੱਚ ਵਿਦਰੋਹ ਹੋ ਗਿਆ ਹੈ, ਅਮਨ ਅਰੋੜਾ ਦੀ ਗੱਡੀ ਗੇਟ ਤੇ ਕਿਉਂ ਰੋਕ ਲਈ ਹੈ। ਕੀ ਇਹ ਪੰਜਾਬ ਦੇ ਮੁੱਦੇ ਇਸ ਸਮੇਂ ਹਨ ਕਿ ਬਿਮਾਰ ਕੌਣ ਹੋਇਆ, ਕਿਹਦੀ ਗੱਡੀ ਅੰਦਰ ਗਈ ਜਾਂ ਨਹੀਂ ਗਈ, ਇਹ ਸਿਆਸਤ ਕਰਨੀ ਚਾਹੀਦੀ? ਜਾਂ ਕੀ ਇਸ ਸਮੇਂ ਵਿਰੋਧੀ ਧਿਰਾਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਜੋ ਸ਼ਰਾਬ ਪੀ ਕੇ ਪੈਸੇ ਖਾ ਗਿਆ ਜਾਂ ਉਹਨੂੰ ਦਿੱਲੀ ਵਾਲੇ ਸ਼ਰਾਬ ਦੀ ਪੇਟੀ ਭੇਜ ਦਿੰਦੇ ਨੇ, ਬਸ ਇੰਨੀ ਕੁ ਉਹਨੂੰ ਅਕਲ ਹੈ, ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ? ਜਾਂ ਸਾਰਿਆਂ ਨੂੰ ਇਕੱਠੇ ਬਹਿ ਕੇ ਸਭ ਤੋਂ ਪਹਿਲਾਂ ਸੂਬੇ ਦੇ ਲੋਕਾਂ ਦੀ ਮਦਦ ਕਿਵੇਂ ਕੀਤੀ ਜਾ ਸਕਦੀ ਹੈ, ਉਸ ਦੇ ਉੱਤੇ ਵਿਚਾਰ ਕਰਨਾ ਚਾਹੀਦਾ। ਜਿਹੜੀ ਪਬਲਿਕ ਆਪ ਮੁਹਾਰੇ ਇੰਨੀ ਸਪੋਰਟ ਕਰ ਰਹੀ ਹੈ, ਉਹ ਫੰਡ ਜਿਹੜੇ ਨੇ ਉਹ ਰਾਹਤ ਸਮੱਗਰੀ ਬਰਬਾਦ ਨਾ ਹੋਵੇ, ਗਲਤ ਹੱਥਾਂ 'ਚ ਨਾ ਜਾਵੇ, ਉਹਨੂੰ ਯੋਜਨਾਬੱਧ ਤਰੀਕੇ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਕਿਵੇਂ ਕੋਆਰਡੀਨੇਟ ਕਰਕੇ ਮਦਦ ਕਰ ਸਕਦੇ ਨੇ, ਉਸ ਤੇ ਜ਼ੋਰ ਦੇਣ ਦੀ ਲੋੜ ਹੈ, ਨਾ ਕਿ ਸਿਆਸਤ ਕਰਨ।
ਸੋ ਉਮੀਦ ਕਰਦੇ ਹਾਂ ਸਾਰੀਆਂ ਹੀ ਸਿਆਸੀ ਧਿਰਾਂ ਜੇ ਹਫ਼ਤਾ ਦਸ ਦਿਨ ਸਿਆਸਤ ਨਹੀਂ ਕਰਨਗੀਆਂ ਤਾਂ ਉਹ ਕਮਜ਼ੋਰ ਨਹੀਂ ਹੋ ਜਾਣਗੀਆਂ, ਕਿਧਰੇ ਉਹਨਾਂ ਦੇ ਦੋ ਹਜ਼ਾਰ ਸਤਾਈ ਦੇ ਦਾਅਵੇ ਮੱਠੇ ਨਹੀਂ ਪੈ ਜਾਣੇ। ਉਹਦੇ ਲਈ ਬਹੁਤ ਵਕਤ ਪਿਆ ਹੈ, ਰੱਜ ਕੇ ਸਿਆਸਤ ਕਰਿਓ ਜਦੋਂ ਸਿਆਸਤ ਕਰਨ ਦਾ ਵੇਲਾ ਆਊਗਾ। ਇਹ ਵੇਲਾ ਸਿਆਸਤ ਕਰਨ ਦਾ ਨਹੀਂ ਹੈ, ਇਹ ਵੇਲਾ ਤਮਾਸ਼ਾ ਬਣਾਉਣ ਦਾ ਨਹੀਂ ਹੈ ਜਿਵੇਂ ਕਿ ਇਹਨਾਂ ਲੋਕਾਂ ਨੇ ਬਣਾ ਰੱਖਿਆ ਹੈ। ਇਹ ਵੇਲਾ ਅੰਕੜੇ ਹਜ਼ਾਰਾਂ ਕਰੋੜ ਦੇ ਉਛਾਲਣ ਦਾ ਨਹੀਂ ਹੈ, ਬਲਕਿ ਵੇਲਾ ਹਜ਼ਾਰਾਂ ਕਰੋੜ ਰੁਪਏ ਇਕੱਠੇ ਕਿਵੇਂ ਕੀਤੇ ਜਾਣ ਤਾਂ ਕਿ ਲੋਕਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ। ਇਹ ਵੇਲਾ ਇਸ ਕੰਮ ਦਾ ਹੈ ਕਿ ਅਸੀਂ ਜਿਹੜਾ ਜ਼ਰੂਰਤ ਹੈ ਪੈਸੇ ਦੀ, ਉਹ ਪੈਸਾ ਇਕੱਠਾ ਕਿੱਥੋਂ ਕਰੀਏ, ਕਿਸ ਤਰੀਕੇ ਦੇ ਨਾਲ ਕਿਹੜੀ ਪਾਰਟੀ ਹੰਭਲਾ ਮਾਰ ਸਕਦੀ ਹੈ, ਨਿਯਮ ਕਾਨੂੰਨਾਂ ਦੇ ਵਿੱਚ ਬਦਲਾਅ ਲਿਆ ਸਕਦੀ ਹੈ, ਪੈਸੇ ਕਿਵੇਂ ਇਕੱਠੇ ਹੋਣ, ਕਿਸ ਤਰੀਕੇ ਨਾਲ ਸ਼ਰਤਾਂ ਪੂਰੀਆਂ ਹੋਣ। ਲੋਕਾਂ ਨੂੰ ਇਸ ਦਾ ਮਤਲਬ ਨਹੀਂ ਹੈ, ਲੋਕਾਂ ਨੂੰ ਸਿਰਫ ਇਹ ਇਸ ਗੱਲ ਦਾ ਮਤਲਬ ਹੈ ਉਹਨਾਂ ਦੇ ਨੁਕਸਾਨ ਦੀ ਕਿੰਨੀ ਛੇਤੀ ਭਰਪਾਈ ਹੋ ਸਕਦੀ ਹੈ, ਕਿੰਨੀ ਛੇਤੀ ਦੁਬਾਰਾ ਉਹਨਾਂ ਦੇ ਢਹੇ ਹੋਏ ਘਰ ਬਣ ਸਕਦੇ ਨੇ, ਕਿੰਨੀ ਛੇਤੀ ਉਹਨਾਂ ਦੀ ਜਿਹੜੀ ਗਾਰ ਜੰਮੀ ਹੋਈ ਖੇਤਾਂ ਦੇ ਵਿੱਚ ਉਹ ਮਿੱਟੀ ਕੱਢ ਕੇ ਦੁਬਾਰਾ ਜਦੋਂ ਕਣਕ ਬੀਜਣ ਦਾ ਸਮਾਂ ਆਉਣਾ ਹੈ ਉਸ ਸਮੇਂ ਤੱਕ ਤਿਆਰ ਹੋ ਸਕਦੀ ਹੈ, ਉਹ ਡੀਜ਼ਲ ਕਿੱਥੋਂ ਆਉਣਾ, ਉਹ ਰੇਤਾ ਕਿਵੇਂ ਕੱਢਣਾ, ਉਹ ਘਰ ਕਿਵੇਂ ਬਣਾਉਣੇ ਨੇ, ਉਹ ਡੰਗਰ ਵੱਛੇ ਤੇ ਜਿਨ੍ਹਾਂ ਦੇ ਘਰ ਚੱਲਦੇ ਸੀ ਉਹ ਡੰਗਰ ਵੱਛੇ ਕਿੱਥੋਂ ਲਿਆ ਕੇ ਦੇਣੇ ਨੇ, ਉਹ ਜਿਹੜੇ ਮਜ਼ਦੂਰ ਬੈਠੇ ਨੇ ਜਿਨ੍ਹਾਂ ਦਾ ਕੋਈ ਨਾਮ ਹੀ ਨਹੀਂ ਲੈ ਰਿਹਾ, ਜਿਹੜੇ ਚਰਚਾ ਦੇ ਵਿੱਚ ਸ਼ਾਮਿਲ ਹੀ ਨਹੀਂ ਨੇ, ਉਹਨਾਂ ਮਜ਼ਦੂਰਾਂ ਦਾ ਚਾਰ ਛੇ ਮਹੀਨੇ ਦਾ ਜਿਹੜਾ ਗੁਜ਼ਾਰਾ ਹੈ ਉਹ ਕਿਵੇਂ ਹੋਊਗਾ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕਿਵੇਂ ਹੋਊਗੀ, ਜਿਹੜੇ ਛੋਟੇ ਦੁਕਾਨਦਾਰ ਨੇ, ਜਿਹੜੇ ਮਜ਼ਦੂਰ ਨੇ, ਜਿਹੜੇ ਕਿਸਾਨ ਨੇ, ਸਾਰਿਆਂ ਦਾ ਹਰ ਇੱਕ ਵਰਗ ਦੇ ਲੋਕਾਂ ਦੇ ਨੁਕਸਾਨ ਦੀ ਭਰਪਾਈ ਕਿਵੇਂ ਹੋਊ, ਇਸ ਚੀਜ਼ ਤੇ ਜ਼ੋਰ ਦੇਣ ਦੀ ਲੋੜ ਹੈ, ਨਾ ਕਿ ਸਿਆਸਤ ਕਰਨ ਦੀ। ਇਹ ਠਿੱਬੀਆਂ ਜਿਹੜੀਆਂ ਇੱਕ ਦੂਜੇ ਨੂੰ ਲਾਈਆਂ ਜਾ ਰਹੀਆਂ ਨੇ ਉਹ ਕਦੇ ਵੀ ਲਾਈਆਂ ਜਾ ਸਕਦੀਆਂ ਨੇ, ਉਹਦੇ ਲਈ ਬਹੁਤ ਮੌਕੇ ਆ ਜਾਣਗੇ, ਬਹੁਤ ਸਮਾਂ ਪਿਆ ਹੈ। ਸੋ ਉਮੀਦ ਕਰਦੇ ਹਾਂ ਸਾਰੀਆਂ ਧਿਰਾਂ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਇੱਕ ਦੂਜੇ ਦੇ ਉੱਤੇ ਹਮਲਾ ਨਾ ਕਰਕੇ ਪੰਜਾਬ ਦੇ ਲੋਕਾਂ ਦੀ ਬਾਂਹ ਕਿਵੇਂ ਫੜੀ ਜਾ ਸਕਦੀ ਹੈ ਇਸ ਦੇ ਉੱਤੇ ਕੰਮ ਕਰਨ, ਰਲ ਮਿਲ ਕੇ ਕੰਮ ਕਰਨ, ਕਿਉਂਕਿ ਇਸ ਔਖੀ ਘੜੀ ਦੇ ਵਿੱਚ ਤੁਸੀਂ ਇਕੱਠੇ ਨਹੀਂ ਹੋ ਸਕਦੇ। ਜੇ ਹੁਣ ਤੁਸੀਂ ਆਪਣੇ ਵਖਰੇਵੇਂ ਨਹੀਂ ਭੁਲਾ ਸਕਦੇ ਤਾਂ ਫਿਰ ਕਦੋਂ ਭੁਲਾਵੋਗੇ? ਇਹ ਸਤਾਈ ਦੇ ਵਿੱਚ ਲੋਕ ਜ਼ਰੂਰ ਪੁੱਛਣਗੇ, ਕਿਉਂਕਿ ਲੋਕ ਹਰ ਚੀਜ਼ ਨੂੰ ਯਾਦ ਰੱਖਦੇ ਨੇ, ਹਰ ਚੀਜ਼ ਨੂੰ ਪੈਣੀ ਨਿਗਾਹ ਦੇ ਨਾਲ ਦੇਖਦੇ ਨੇ। ਕੌਣ ਸਿਆਸਤ ਕਰ ਰਿਹਾ ਸੀ, ਕੌਣ ਮਦਦ ਕਰ ਰਿਹਾ ਸੀ, ਇਹ ਵੀ ਉਹਨਾਂ ਦੇ ਚੇਤੇ ਰਹੇਗਾ ਜਦੋਂ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀਆਂ ਵੋਟਾਂ ਪਾਉਣਗੇ। ਸੋ ਇਸੇ ਉਮੀਦ ਦੇ ਨਾਲ ਇਸ ਸਮੇਂ ਸਾਰੇ ਪੰਜਾਬ ਦੇ ਨਾਲ ਖੜਨਗੇ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨਗੇ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।